ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਆਓ ਆਪਾਂ ਤੁਹਾਨੂੰ ਜਿਲਿਆਂ ਵਾਲੇ ਬਾਗ ਦੇ ਵਿੱਚ ਹੱਤਿਆ ਕਾਂਡ ਬਾਰੇ ਦੱਸਾਂਗੇ ਤੇ ਉੱਥੋਂ ਦਾ ਵਿਊ ਤੁਹਾਡੇ ਨਾਲ ਸਾਂਝਾ ਕਰਾਂਗੇ, ਤੇ ਬਣੇ ਰਹੋ ਸਾਡੇ ਨਾਲ। ਤੇ ਆਜੋ ਫਿਰ ਦੇਖਦੇ ਹਾਂ। ਤੇ ਆਪਾਂ ਪਹੁੰਚ ਚੁੱਕੇ ਹਾਂ ਜਿਲਿਆਂ ਵਾਲੇ ਬਾਗ ਦੇ ਕੋਲ, ਤੇ ਇੱਥੇ ਬਾਜ਼ਾਰ ਲੱਗੇ ਨੇ, ਵਧੀਆ ਵਧੀਆ ਜੁੱਤੀਆਂ ਤੇ ਫੁਲਕਾਰੀਆਂ ਲੱਗੀਆਂ। ਸਾਹਮਣੇ ਆਪਣਾ ਜਿਲਿਆਂ ਵਾਲਾ ਬਾਗ ਆ ਗਿਆ, ਤੇ ਇਹ ਸ਼ਹੀਦ ਊਧਮ ਸਿੰਘ ਦਾ ਸਟੈਚੂ। ਆਹੀ ਰਸਤਾ ਜੋ ਜਿਲਿਆਂ ਵਾਲੇ ਬਾਗ ਦੇ ਵਿੱਚ ਐਂਟਰੀ ਹੁੰਦੀ ਆ, ਇੱਕੇ ਰਸਤਾ ਤੀ। ਤੇ ਇੱਥੋਂ ਜਨਰਲ ਡਾਇਰ ਨੇ ਗੋਲੀਆਂ ਚਲਾ ਦਿੱਤੀਆਂ ਸੀ ਬੇਕਸੂਰ ਲੋਕਾਂ ਦੇ ਉੱਤੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਤਲਬ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ। ਕੁਝ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਇੱਥੇ ਇੱਕ ਖੂਹ ਬਣਿਆ ਹੋਇਆ, ਉਹਦੇ ਵਿੱਚ ਛਾਲਾਂ ਮਾਰ ਦਿੱਤੀਆਂ ਤੀਆਂ, ਤੇ ਕੁਝ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਕੰਧਾਂ ਦੇ ਉੱਪਰ ਦੀ ਟੱਪਣ ਦੀ ਕੋਸ਼ਿਸ਼ ਕੀਤੀ, ਲੰਘਣ ਦੀ ਕੋਸ਼ਿਸ਼ ਕੀਤੀ, ਤਾਂ ਜਨਰਲ ਡਾਇਰ ਨੇ ਆਪਣੀ ਫੌਜ ਨੂੰ ਕਹਿ ਕੇ ਉਹਨਾਂ 'ਤੇ ਵੀ ਗੋਲੀਆਂ ਬਰਸਾ ਦਿੱਤੀਆਂ ਗਈਆਂ ਸੀਆਂ। ਤੇ ਕੰਧਾਂ ਦੇ ਉੱਪਰ ਉੱਦਾਂ ਹੀ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਨੇ। ਸਾਡੇ ਨਾਲ ਜੁੜੇ ਰਹੋ ਨਿਸ਼ਾਨ ਦੇਖਣ ਦੇ ਲਈ। ਤੇ ਇੱਥੇ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਵੀ ਨੇ, ਤੇ ਜਨਰਲ ਡਾਇਰ ਨੂੰ ਮਾਰਿਆ ਸੀ ਉਹਨੇ 21 ਸਾਲ ਬਾਅਦ। ਲਗਭਗ ਹੱਤਿਆਕਾਂਡ ਨੂੰ 100 ਸਾਲ ਹੋ ਗਏ ਆ ਜਿਲਿਆਂ ਵਾਲੇ ਬਾਗ ਦੇ ਨੂੰ, ਤੇ ਉਸ ਤੋਂ 21 ਸਾਲ ਬਾਅਦ ਸ਼ਹੀਦ ਊਧਮ ਸਿੰਘ ਨੇ ਜਨਰਲ ਡਾਇਰ ਨੂੰ ਮਾਰ ਕੇ ਹੱਤਿਆਕਾਂਡ ਦਾ, ਇਹ ਜਿਲਿਆਂ ਵਾਲੇ ਬਾਗ ਦਾ ਬਦਲਾ ਲਿਆ ਸੀਗਾ। ਤੇ ਇੱਥੇ ਮਤਲਬ ਜਿਲਿਆਂ ਵਾਲੇ ਬਾਗ ਦੇ ਹੱਤਿਆਕਾਂਡ ਬਾਰੇ ਉੱਦਾਂ ਹੀ ਵੀਡੀਓਜ਼ ਦਿਖਾਈ ਜਾਂਦੀਆਂ ਨੇ ਪੁਰਾਣੀਆਂ। ਤੇ ਅਸੀਂ ਵੀ ਇੱਥੇ ਦਾ ਵਿਊ ਦੇਖਿਆ, ਤੁਸੀਂ ਵੀ ਚੈੱਕ ਕਰੋ। ਤੇ ਇਸ ਤੋਂ ਬਾਅਦ ਵਿਊ ਦੇਖ ਕੇ ਅਸੀਂ ਚੱਲੇ ਬਾਹਰ, ਪੌੜੀਆਂ ਉਤਰੇ, ਤੇ ਅੱਗੇ ਤੁਹਾਨੂੰ ਹੋਰ ਵੀ ਇੱਥੇ ਮਤਲਬ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਵੀ ਇੱਥੇ ਹੈਗੀਆਂ ਨੇ, ਸਾਨੂੰ ਪਤਾ ਲੱਗਿਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਗਏ ਸੀ ਤੇ ਇੱਥੇ ਸਾਨੂੰ ਇੱਕ ਵੀਰ ਮਿਲਿਆ, ਬਹੁਤ ਵਧੀਆ ਵਿਚਾਰ ਸੀ ਬਾਈ ਦੇ, ਬਹੁਤ ਸਾਰੀਆਂ ਗੁਰਬਾਣੀ ਦੀਆਂ ਗੱਲਾਂ ਕੀਤੀਆਂ। ਤੇ ਬਾਈ ਕਹਿੰਦਾ ਮੈਂ ਇੱਥੇ ਵੀ ਮਤਲਬ ਇੱਥੇ ਉਹ ਵੀ ਲੱਗੀਆਂ ਹੋਈਆਂ ਨੇ ਨਾ, ਸਿੱਖ ਇਤਿਹਾਸ ਦੀਆਂ ਫੋਟੋਜ਼ ਲੱਗੀਆਂ ਹੋਈਆਂ ਨੇ, ਉਹ ਬੰਦ ਕੀਤੀਆਂ ਪਈਆਂ ਸੀਗੀਆਂ। ਤੇ ਆਹ ਚੀਜ਼ਾਂ ਦੇਖਣ ਨੂੰ ਮਿਲੀਆਂ। ਇਸ ਤੋਂ ਬਾਅਦ ਗੱਲਬਾਤ ਹੋਈ, ਵਧੀਆ, ਮਤਲਬ ਬਹੁਤ ਵਧੀਆ ਨੇਚਰ ਸੀਗਾ। ਤੇ ਆਓ ਤੁਹਾਨੂੰ ਖੂਹ ਦਿਖਾਉਣੇ ਹੈਗੇ, ਜਿਹਦੇ ਵਿੱਚ ਲੋਕਾਂ ਨੇ ਜਾਨਾਂ ਗਵਾ ਦਿੱਤੀਆਂ ਸੀ ਆਪਦੀਆਂ ਗੋਲੀਆਂ ਤੋਂ ਬਚਣ ਦੇ ਲਈ। ਮਤਲਬ ਖੂਹ ਦੇ ਵਿੱਚ ਡਿੱਗ ਰਹੇ ਸੀਗੇ ਵੀ ਸ਼ਾਇਦ ਬਚ ਹੀ ਜਾਈਏ। 120-30 ਦੇ ਕਰੀਬ ਮਤਲਬ ਇਹਦੇ ਵਿੱਚ ਲੋਕਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ ਸੀਗੀਆਂ। ਇਹ ਚੈੱਕ ਕਰੋ, ਬੰਦ ਕੀਤਾ ਹੋਇਆ ਸੀ ਸ਼ੀਸ਼ੇ ਲਾ ਕੇ। ਇਹ ਆਹ ਸਾਹਮਣੇ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਨੇ। ਇੱਥੋਂ ਦੀ ਲੋਕਾਂ ਨੇ ਜਿਲਿਆਂ ਬਾਗ ਚੋਂ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਹੋਰ ਰਸਤਾ ਹੀ ਨਹੀਂ ਹੈਗਾ, ਇੱਕੇ ਰਸਤਾ ਸੀ, ਉਹ ਵੀ ਫੌਜ ਨਾਲ ਭਰਿਆ ਹੋਇਆ ਸੀ ਜਨਰਲ ਡਾਇਰ ਦੀ ਨਾਲ, ਉੱਧਰ ਕੋਈ ਲੰਘ ਨਹੀਂ ਸਕਦਾ ਸੀਗਾ। ਇੱਥੋਂ ਲੋਕ ਲੰਘਣ ਲੱਗੇ ਤਾਂ ਗੋਲੀਆਂ ਬਰਸਾਤੀਆਂ ਸੀ, ਉੱਦਾਂ ਹੀ ਨਿਸ਼ਾਨ ਬਣੇ ਨੇ। ਇਹ ਸਾਹਮਣੇ ਖੂਹ ਸੀਗਾ, ਬੰਦ ਕੀਤਾ ਸੀ ਸ਼ੀਸ਼ੇ ਨਾਲ, ਕਿਉਂਕਿ ਲੋਕ ਇਹਦੇ ਵਿੱਚੋਂ ਪੈਸੇ ਸਿੱਟ ਰਹੇ ਸੀਗੇ, ਮਤਲਬ ਖਾਣ ਪੀਣ ਵਾਲੀਆਂ ਚੀਜ਼ਾਂ ਡੇਗ ਰਹੇ ਸੀਗੇ। ਇੱਕ ਆਹ ਮੇਰੇ ਸਮਝ ਨਹੀਂ ਆਈ, ਆਹ ਸਤੰਭ ਜਿਹੀ ਕਿਸ ਚੀਜ਼ ਦੀ ਸ਼ੇਪ ਬਣੀ ਆ। ਮੈਨੂੰ ਤਾਂ ਇਹ ਲੱਗਦਾ ਕਿਉਂਕਿ ਇੱਥੇ 10,000 ਕਰੀਬ ਗੋਲੀ ਚਲਾਈ ਗਈ ਆ, ਇਹ ਗੋਲੀ ਦੀ ਸ਼ੇਪ ਬਣੀ ਹੋਈ ਆ। ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਮਤਲਬ ਇਹ ਸਤੰਭ ਦੀ ਸ਼ੇਪ ਕੀ ਬਣੀ ਹੋਈ ਆ।
ਤੇ ਆਓ ਤੁਹਾਨੂੰ ਇੱਧਰ ਵੀ ਗੋਲੀਆਂ ਦੇ ਨਿਸ਼ਾਨ ਦਿਖਾਵਾਂਗੇ। ਇੱਥੇ ਵੀ ਮਤਲਬ ਲੋਕ ਨੇ ਲੰਘਣ ਦੀਆਂ ਕੋਸ਼ਿਸ਼ਾਂ ਕੀਤੀਆਂ ਸੀਗੀਆਂ ਤੇ ਇੱਥੇ ਵੀ ਗੋਲੀਆਂ ਨਿਸ਼ਾਨ ਨੇ। ਆਹ ਬੱਚੀ ਮਿਲੀ ਸੀ, ਬਹੁਤ ਪਿਆਰੀ ਸੀ ਤੇ ਆਪਾਂ ਵੀਡੀਓ ਦੇ ਵਿੱਚ ਲੈ ਲਿਆ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਦਿਖਾਉਣਾ ਤੁਹਾਨੂੰ। ਤੇ ਆਜੋ ਫਿਰ ਬਣੇ ਰਹੋ ਸਾਡੇ ਨਾਲ। ਇਹ ਪਤਾ ਨਹੀਂ ਕੀ ਚੀਜ਼ ਸੀ, ਤਾਂ ਚਲੋ ਇੱਥੇ ਵੀ ਆਪਾਂ ਵੀਡੀਓ ਬਣਾ ਲਈ ਆ। ਤੇ ਇੱਥੇ ਅੱਗੇ ਆ ਕਹਿੰਦੇ ਅਮਰਜੋਤ ਆ ਵੀ, ਮਤਲਬ ਇਹ ਕਦੇ ਵੀ ਨਹੀਂ ਬੁਝਦੀ ਹੈਗੀ, ਮਤਲਬ ਇਹਦੇ ਵੀ ਉਹ ਲੋਕ ਦਰਸ਼ਨ ਕਰਦੇ ਨੇ। ਤੇ ਆਜੋ ਆਪਾਂ ਤੁਹਾਨੂੰ ਮਿਊਜ਼ੀਅਮ ਦੇ ਵਿੱਚ ਲੈ ਕੇ ਚੱਲਾਂਗੇ। ਇਹ ਰਹੀਆਂ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ। ਮਤਲਬ ਇਹ ਸਾਡੇ ਇੱਧਰ ਇਲਾਕੇ ਦਾ ਗਾ, ਸੁਨਾਮ ਸ਼ਹਿਰ ਦੇ ਇੱਥੇ ਇਹਨਾਂ ਦਾ ਪੁਰਾਤਨ ਘਰ ਹੈਗਾ, ਉੱਥੋਂ ਦਾ ਸ਼ਹੀਦ ਊਧਮ ਸਿੰਘ ਸੀਗਾ। ਉੱਥੇ ਵੀ ਮਤਲਬ ਜਦੋਂ ਉਹਨਾਂ ਦਾ ਜਨਮ ਦਿਨ ਹੁੰਦਾ ਗਾ, ਬਹੁਤ ਰੌਣਕਾਂ ਲੱਗੀਆਂ ਹੁੰਦੀਆਂ ਨੇ। ਇਹ ਅਸਥੀਆਂ ਅੱਜ ਵੀ ਇੱਥੇ ਸਥਿਤ ਨੇ ਜਲਿਆਂਵਾਲਾ ਬਾਗ ਦੇ ਵਿੱਚ ਸ਼ਹੀਦ ਊਧਮ ਸਿੰਘ ਦੀਆਂ।
ਇਹ ਮਤਲਬ ਮਿਊਜ਼ੀਅਮ ਦਾ ਵੀ ਦੱਸਿਆ ਜਾਂਦਾ।
ਤੇ ਇੱਧਰ ਸਾਹਮਣੇ ਮਿਊਜ਼ੀਅਮ ਲੱਗਿਆ ਹੋਇਆ, ਇੱਥੇ ਵੀ ਜਲਿਆਂਵਾਲਾ ਬਾਗ ਦੇ ਹੱਤਿਆਕਾਂਡ ਬਾਰੇ ਮੂਵੀਜ਼ ਦਿਖਾਈ ਜਾਂਦੀਆਂ ਨੇ। ਤੇ ਆਓ ਚੱਲੀਏ ਆਪਾਂ ਹੁਣ ਬਾਹਰ, ਹੋ ਗਿਆ ਸਾਰਾ ਖਤਮ। ਤੇ ਅਗਲੇ ਬਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਆਪਾਂ ਇੱਥੋਂ ਹੋ ਗਏ ਐਕਸਿਟ, ਬਾਹਰ ਆ ਗਏ। ਤੇ ਬਾਹਰ ਦਾ ਤੁਹਾਨੂੰ ਬਾਜ਼ਾਰ ਦੇ ਵਿਊ ਦਿਖਾਉਣੇ ਆ, ਚੈੱਕ ਕਰਿਓ ਹੁਣ। ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਪਰ ਆਪਣੇ ਕੰਮ ਦੀ ਕੋਈ ਵੀ ਚੀਜ਼ ਨਹੀਂ ਸੀ ਇੱਥੇ। ਆਪਣੇ ਕੰਮ ਦੀਆਂ ਚੀਜ਼ਾਂ ਤੁਹਾਨੂੰ ਅੱਗੇ ਦਿਖਾਵਾਂਗੇ। ਆਪਾਂ ਐਂਟਰ ਹੋ ਗਏ ਹਾਂ ਹੁਣ ਸਾਹਮਣੇ ਸ਼ਸਤਰ ਸਟੋਰ ਦੇ ਵਿੱਚ। ਇੱਥੇ ਬਹੁਤ ਸੋਹਣੇ ਆਹ ਬੱਚੀ ਮਿਲੀ ਸੀ, ਬਹੁਤ ਵਧੀਆ ਸੀ, ਬਿਲਕੁਲ ਵੀ ਨਹੀਂ ਡਰੀ, ਸਾਡੇ ਨਾਲ ਜਾਣ ਨੂੰ ਤਿਆਰ ਹੋ ਗਈ। ਤੇ ਅਸੀਂ ਥੋੜ੍ਹੀ ਦੂਰ ਲੈ ਕੇ ਗਏ ਤੇ ਫਿਰ ਇਹਨੂੰ ਵਾਪਿਸ ਕਰ ਦਿੱਤਾ ਇਹਨਾਂ ਦੇ ਪਾਪਾ ਕੋਲ। ਇਹਨਾਂ ਨੂੰ ਇੱਦਾਂ ਲੱਗਿਆ ਕਿ ਸਾਡੇ ਘਰ ਦੇ ਨੇ। ਤੇ ਇੱਥੇ ਆਪਣੇ ਕੰਮ ਦੀਆਂ ਚੀਜ਼ਾਂ ਇੱਥੇ ਨੇ, ਸ਼ਸਤਰ, ਹੋਰ ਰੁਮਾਲੇ, ਬਾਣੇ ਵਗੈਰਾ ਸਭ ਕੁਛ ਇੱਥੇ, ਮਤਲਬ ਸਿੱਖੀ ਬਾਰੇ ਚੀਜ਼ ਸਾਰੀ ਮਿਲਦੀ ਆ। ਤੇ ਉਸ ਤੋਂ ਬਾਅਦ ਆਪਾਂ ਨੂੰ ਆਪਣਾ ਮਿਲਿਆ ਸਿੰਘ ਗੱਤਕੇ ਵਾਲਾ, ਬਹੁਤ ਸੇਵਾ ਕਰਦਾ ਹੈ, ਬਹੁਤ ਵਧੀਆ ਪਿਆਰ ਸੀ, ਫਤਿਹ ਸਾਂਝੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।